ਸੋ ਅੱਜ ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ ਕਿ ਪਾਣੀ ਥੋੜਾ ਜਿਹਾ ਘਟੂਗਾ ਕਿਉਂਕਿ ਅਜੇ 11 ਸਤੰਬਰ ਨੂੰ ਪਾਣੀ ਘਟਣ ਨਹੀਂ ਲੱਗਿਆ ਸੀ ਤਾਂ ਇਹ ਗਰਦੌਰੀਆਂ ਅੰਦਰ ਜਾ ਕੇ ਹੋ ਜਾਣਗੀਆਂ ਸਾਨੂੰ ਨੁਕਸਾਨ ਦਾ ਅੰਦਾਜ਼ਾ ਹੋਰ ਜ਼ਿਆਦਾ ਲੱਗ ਜਾਊਗਾ ਤਾਂ ਕਿ ਅਸੀਂ ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ ਉਹਦੀ ਸਹਾਇਤਾ ਕਰ ਸਕੀਏ ਮਦਦ ਕਰ ਸਕੀਏ ਸਾਡਾ ਫਰਜ ਹੈ ਤੇ ਅੱਜ ਸਿਰਫ 32 ਦਿਨ ਹੋਏ ਨੇ ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ ਇਸ ਸ਼ਹੀਦਾਂ ਦੀ ਧਰਤੀ ਤੋਂ ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ ਸਿਆਣੇ ਕਹਿੰਦੇ ਆ ਜਖਮ ਤੇ ਮਲਮ ਉਦੋਂ ਹੀ ਲਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ ਨੀਤਾਪਾ ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ ਪਰ ਹਿਸਟਰੀ ਦੱਸਣੀ ਬਣਦੀ ਹੈ ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ ਆਏ ਨੇ ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ ਗੜੇ ਪਏ ਨੇ ਨੇਹਰੀਆਂ ਛਖੜ ਬਾਬਰੋਲੇ ਆਏ ਨੇ ਬੜੀਆਂ ਗਰਦੌਰੀਆਂ ਹੋਈਆਂ ਨੇ ਬੜੀਆਂ ਉਮੀਦਾਂ ਰੱਖੀਆਂ ਨੇ 25 25 ਰੁਪਈਆਂ ਦੇ 37 37 ਰੁਪਈਆਂ ਦੇ 72 72 ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ ਤੁਹਾਡੇ 'ਚ ਹੋਣਗੇ ਅਜੇ ਬੰਦੇ ਜਿਨ੍ਹਾਂ ਨੂੰ ਅਜੇ ਚੈੱਕ ਆਏ ਜਿਹੜੇ जख्मਾਂ ਤੇ ਲੂਣ ਭੁੱਕਦੇ ਸੀ ਔਰ ਆਏ ਵੀ ਸਾਲ-ਸਾਲ ਡੇਡ-ਡੇਡ ਸਾਲ ਬਾਅਦ ਹੈ ਇਸ ਤਰ੍ਹਾਂ ਦਾ ਸਿਸਟਮ ਸੀ ਉਹਨਾਂ ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ ਮੋਟਰਸਾਈਕਲ ਦਾ ਜਾਂ ਖਾਤਾ ਖਲੋਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ ਪਾਣੀਆਂ ਦੇ ਰਾਖੇ ਕਹੋਂਦੇ ਆ ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਈ ਹੈ ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਨਾ ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਐ ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ ਪਟਵਾਰੀ ਆਉਂਦਾ ਸੀ ਕਿਸੇ ਜ਼ਥੇਦਾਰ ਦੇ ਘਰੇ ਬੈਠ ਕੇ ਉੱਥੇ ਮੀਟ ਮੂਡ ਚ ਚਾੜ ਲੈਂਦੇ ਸੀ ਚੁੱਲ੍ਹੇ ਤੇ ਤੇ ਮਹਿਫਲ ਚੱਲ ਪੈਂਦੀ ਸੀ ਜੀ ਦੇ ਜੀ ਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ